ਕੰਗਨਾ ਰਣੌਤ ਦੇ ਨਾਲ ਚੱਲ ਰਹੇ ਸ਼ਖਸ ਵੱਲੋਂ ਵੀ ਥੱਪੜ ਮਾਰਿਆ ਗਿਆ, ਉਹਦੇ ਉੱਪਰ ਕੋਈ ਕਾਰਵਾਈ ਨਹੀਂ ਹੈ। ਭੈਣ ਕੰਗਨਾ, ਜਿਹੜਾ ਭੈਣ ਕੁਲਵਿੰਦਰ ਕੌਰ ਦੇ ਉੱਪਰ ਇਹ ਕਾਰਵਾਈ ਕੀਤੀ ਗਈ, ਗੱਲ੍ਹ ਦੇ ਉੱਪਰ ਕਰਾਰਾ ਥੱਪੜ ਭੈਣ ਕੁਲਵਿੰਦਰ ਕੌਰ ਦੇ ਵੱਲੋਂ ਜੜਿਆ ਗਿਆ, ਉਹਨਾਂ ਨੂੰ ਟਾਰਗੇਟ ਕੀਤਾ ਗਿਆ ਕੰਗਨਾ ਰਣੌਤ ਵੱਲੋਂ। ਉਹਨਾਂ ਦਾ ਨਾਮ ਸੁਣਦਿਆਂ ਸਾਰ ਖਾਲਿਸਤਾਨੀ ਕਹਿ ਕੇ ਟਾਰਗੇਟ ਕੀਤਾ ਗਿਆ। ਤਾਂ ਉਹਨਾਂ ਦੇ ਵੱਲੋਂ ਕਈ ਵਾਰ ਚੀਜ਼ਾਂ ਜਿਹੜੀਆਂ ਨੇ ਇਦਾਂ ਹੁੰਦੀਆਂ ਨੇ, ਵੇਖਣ ਵਾਸਤੇ ਪਹਿਲਾਂ ਬਹੁਤ ਛੋਟੀਆਂ ਲੱਗਦੀਆਂ ਹੁੰਦੀਆਂ, ਪਰ ਉਹ ਬਹੁਤ ਵੱਡਾ ਰੂਪ ਧਾਰਨ ਕਰ ਜਾਂਦੀਆਂ। ਸਭ ਤੋਂ ਮੇਨ ਗੱਲ, ਸਭ ਤੋਂ ਵੱਡੀ ਗੱਲ ਜਿਹੜੀ ਹੈ ਆਮ ਲੋਕਾਂ ਨੇ ਸਮਝਣੀ ਹੁੰਦੀ ਹੈ, ਆਮ ਆਵਾਮ ਨੇ ਸਮਝਣੀ ਹੁੰਦੀ ਹੈ, ਜਦੋਂ ਕੋਈ ਵੀ ਕਿਤੇ ਮਸਲਾ ਬਣਦਾ ਹੈ ਤਾਂ ਉਸ ਮਸਲੇ ਨੂੰ ਟਿਕਾਉਣ ਤੇ ਜ਼ਿਆਦਾ ਸਮਾਂ ਨਹੀਂ ਲੱਗਦਾ ਹੁੰਦਾ। ਜੇਕਰ ਉਹ ਨਾਰਮਲ ਹਾਲਾਤਾਂ ਵਿੱਚ ਟਿਕਾਇਆ ਜਾਵੇ ਤਾਂ ਉਹ ਬਹੁਤ ਜਲਦੀ ਮਸਲੇ ਠੀਕ ਹੋ ਜਾਂਦੇ ਆ। ਕਈ ਦਫਾ ਕੁਝ ਚੀਜ਼ਾਂ ਜਿਹੜੀਆਂ ਨੇ ਗਲਤਫਹਿਮੀ ਵਿੱਚ ਪੈਦਾ ਹੁੰਦੀਆਂ ਨੇ, ਇਸ ਲਈ ਜਦੋਂ ਸੱਚਾਈ ਸਾਰੇ ਪੱਖ ਸਾਹਮਣੇ ਆ ਜਾਣ ਤਾਂ ਉਹ ਚੀਜ਼ਾਂ ਬਹੁਤ ਜਲਦੀ ਟਿਕ ਜਾਂਦੀਆਂ। ਪਰ ਜਿਹੜੀਆਂ ਚੀਜ਼ਾਂ ਰਾਜਨੀਤੀ ਦੇ ਦਾਇਰੇ ਵਿੱਚ ਚਲੀਆਂ ਜਾਣ, ਰਾਜਨੀਤੀ ਦੇ ਘੇਰੇ ਵਿੱਚ ਚਲੀਆਂ ਜਾਣ, ਰਾਜਨੀਤਿਕ ਲੋਕਾਂ ਦੇ ਹੱਥਾਂ ਵਿੱਚ ਚਲੀਆਂ ਜਾਣ, ਤਾਂ ਉਹ ਤੂਲ ਫੜ ਜਾਂਦੀਆਂ। ਤੂਲ ਰਾਜਨੀਤਿਕ ਲੋਕ, ਉਹਨਾਂ ਦੇ ਜਿਹੜੇ ਸਪੋਰਟਰ ਵੋਟਰ ਹੁੰਦੇ ਐ, ਉਹ ਉਹਨਾਂ ਚੀਜ਼ਾਂ ਨੂੰ ਤੂਲ ਦੇਣ ਦੇ ਉੱਪਰ ਲਗਾਤਾਰ ਲੱਗੇ ਰਹਿੰਦੇ ਆ। ਤਾਂ ਇਹ ਜਿਹੜਾ ਮਸਲਾ ਇਹ ਤਾਂ ਹੈ ਹੀ ਇੱਕ ਪੋਲੀਟੀਕਲ ਇਨਸਾਨ ਦੇ ਨਾਲ ਸੰਬੰਧਿਤ ਹੈ। ਕੰਗਨਾ ਰਣੌਤ ਜਿਹਨੇ ਪਿਛਲੇ ਸਮੇਂ ਕਿਸਾਨੀ ਵੀਰਾਂ ਨੂੰ, ਕਿਸਾਨੀ ਅੰਦੋਲਨ ਨੂੰ, ਕਿਸਾਨੀ ਧਰਨੇ ਦੇ ਉੱਪਰ ਬੈਠੀਆਂ ਹੋਈਆਂ ਬੀਬੀਆਂ ਵਾਸਤੇ ਗਲਤ ਸ਼ਬਦ ਵਰਤੇ, ਗਲਤ ਬੋਲਿਆ ਉਹਨਾਂ ਵਾਸਤੇ, ਅਤੇ ਭੈਣ ਕੁਲਵਿੰਦਰ ਕੌਰ ਕਿਸਾਨ ਹੋਣ ਦੇ ਨਾਤੇ, ਇੱਕ ਕਿਸਾਨ ਪਰਿਵਾਰ ਦੇ ਵਿੱਚੋਂ ਹੋਣ ਦੇ ਨਾਤੇ ਅਤੇ ਕਿਸਾਨੀ ਅੰਦੋਲਨ ਨੂੰ ਉਹਨਾਂ ਦੀ ਪੂਰੀ ਸਪੋਰਟ ਹੋਣ ਦੇ ਨਾਤੇ ਜਿਹੜੇ ਸ਼ਬਦ ਕੰਗਨਾ ਰਣੌਤ ਵੱਲੋਂ ਕਿਸੇ ਈਰਖਾ ਦੇ ਵਿੱਚ, ਕਿਸੇ ਜੈਲਸੀ ਦੇ ਵਿੱਚ, ਕਿਸੇ ਸਾੜੇ ਦੇ ਵਿੱਚ ਅਤੇ ਸਸਤੀ ਤੇ ਫੋਕੀ ਸ਼ੋਹਰਤ ਲੈਣ ਵਾਸਤੇ ਸ਼ਬਦ ਉਹਨੇ ਬੋਲੇ, ਲਗਾਤਾਰ ਕਟਾਕਸ਼ ਕੀਤੇ, ਸਿੱਖਾਂ ਤੇ ਕਟਾਕਸ਼ ਕਰਦੀ ਹੈ, ਕਿਸਾਨੀ ਅੰਦੋਲਨ ਤੇ ਕਟਾਕਸ਼ ਕੀਤਾ, ਕਿਸਾਨਾਂ ਤੇ ਕਟਾਕਸ਼ ਕੀਤਾ, ਕਿਸਾਨੀ ਧਰਨੇ ਤੇ ਬੈਠੇ ਲੋਕਾਂ ਤੇ ਕਟਾਕਸ਼ ਕੀਤਾ। ਸੋ ਹੋਇਆ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ, ਤੁਸੀਂ ਕਵਿਤਾਵਾਂ ਦੇ ਰੂਪ ਦੇ ਵੀ ਸੁਣ ਚੁੱਕੇ ਹੋ, ਖਬਰਾਂ ਦੇ ਰਾਹੀਂ ਆਪਾਂ ਸਾਰੇ ਚੰਗੀ ਤਰ੍ਹਾਂ ਇਸ ਮਸਲੇ ਤੋਂ ਜਾਣੂ ਹਾਂ ਕਿ ਕੰਗਨਾ ਰਣੌਤ ਦੇ ਗੱਲ੍ਹ ਦੇ ਉੱਪਰ ਕਰਾਰਾ ਥੱਪੜ ਭੈਣ ਕੁਲਵਿੰਦਰ ਕੌਰ ਦੇ ਵੱਲੋਂ ਜੜਿਆ ਗਿਆ।
ਉਹਨਾਂ ਨੂੰ ਟਾਰਗੇਟ ਕੀਤਾ ਗਿਆ ਹੈ ਕੰਗਨਾ ਰਣੌਤ ਵੱਲੋਂ। ਉਹਨਾਂ ਦਾ ਨਾਮ ਸੁਣਦਿਆਂ ਸਾਰ ਖਾਲਿਸਤਾਨੀ ਕਹਿ ਕੇ ਟਾਰਗੇਟ ਕੀਤਾ ਗਿਆ, ਤਾਂ ਉਹਨਾਂ ਦੇ ਵੱਲੋਂ ਜਵਾਬੀ ਤੌਰ ਦੇ ਉੱਪਰ ਉਹਨਾਂ ਦੇ ਉੱਪਰ ਕੰਨ ਦੇ ਉਹਨਾਂ ਵੱਲੋਂ ਕੰਨ ਤੇ ਥੱਪੜ ਮਾਰ ਕੇ ਉਸ ਤੋਂ ਬਾਅਦ ਇਹ ਕਿਹਾ ਗਿਆ ਕਿ ਤੁਸੀਂ ਇਹ ਸ਼ਬਦ ਧਰਨੇ ਦੇ ਉੱਪਰ ਬੈਠੀਆਂ ਬੀਬੀਆਂ ਵਾਸਤੇ ਵੀ ਸ਼ਬਦ ਵਰਤੇ ਸਨ, ਉਹਨਾਂ ਨੂੰ ਬਹੁਤ ਭੱਦੀ ਸ਼ਬਦਾਵਲੀ ਤੂੰ ਬੋਲੀ ਸੀ। ਹੁਣ ਕੀ ਹੋ ਰਿਹਾ ਹੈ? ਉਹ ਮਸਲਾ ਬਣਿਆ ਇੱਕ ਤਾਂ ਇੱਕ ਇੱਕ ਤਰਫਾ ਹੋਇਆ, ਪੱਖ ਨਹੀਂ ਜਾਣਿਆ ਗਿਆ ਭੈਣ ਕੁਲਵਿੰਦਰ ਕੌਰ ਦਾ ਅਤੇ ਇੱਕ ਡਿਊਟੀ ਮੁਲਾਜ਼ਮ ਬੀਬੀ ਦੇ ਕੰਗਨਾ ਰਣੌਤ ਦੇ ਨਾਲ ਚੱਲ ਰਹੇ ਸ਼ਖਸ ਵੱਲੋਂ ਵੀ ਥੱਪੜ ਮਾਰਿਆ ਗਿਆ, ਉਹਦੇ ਉੱਪਰ ਕੋਈ ਕਾਰਵਾਈ ਨਹੀਂ ਹੈ। ਭੈਣ ਕੰਗਨਾ ਜਿਹੜਾ ਭੈਣ ਕੁਲਵਿੰਦਰ ਕੌਰ ਦੇ ਉੱਪਰ ਇਹ ਕਾਰਵਾਈ ਕੀਤੀ ਗਈ। ਮੈਂ ਜਿਹੜੀ ਗੱਲ ਕਰਨਾ ਚਾਹੁੰਦਾ, ਹੁਣ ਹਰਿਆਣੇ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਵੀਰ ਸੁਖਵਿੰਦਰ ਸਿੰਘ ਜੀ, ਜਿਨ੍ਹਾਂ ਨੂੰ ਮੈਂ ਸਮਝਦਾ ਕਿ ਨਸਲੀ ਵਿਤਕਰੇ ਦਾ ਉਹਨਾਂ ਨੂੰ ਸ਼ਿਕਾਰ ਹੋਣਾ ਪਿਆ, ਉਹਨਾਂ ਦੇ ਉੱਪਰ ਇਹ ਹਮਲਾ ਜਿਹੜਾ ਜਾਪਦਾ ਹੈ ਉਹ ਨਸਲੀ ਹਮਲਾ ਹਮਲਾ ਜਾਪਦਾ ਹੈ। ਕੰਗਨਾ ਰਣੌਤ ਦੇ ਮਸਲੇ ਤੋਂ ਬਾਅਦ ਬਿਨਾਂ ਵਜ੍ਹਾ, ਬਿਨਾਂ ਕਿਸੇ ਗੱਲ ਤੋਂ ਇੱਕ ਸਿੱਖ ਨੂੰ ਘੇਰ ਕੇ, ਇੱਕ ਸਿੱਖ ਨੂੰ ਰੋਕ ਕੇ ਉਹਦੇ ਤੇ ਹਮਲਾ ਕੀਤਾ ਜਾਣਾ, ਪਥਰਾਅ ਕੀਤਾ ਜਾਣਾ, ਪੱਥਰਾਂ ਦੇ ਨਾਲ, ਰੋੜਿਆਂ ਦੇ ਨਾਲ ਉਹਦੇ ਉੱਪਰ ਹਮਲਾ ਕਰਨਾ, ਉਹਨੂੰ ਬੁਰੀ ਤਰ੍ਹਾਂ ਕੁੱਟਣਾ, ਦਸਤਾਰ ਦੀ ਬੇਅਦਬੀ ਕਰਨੀ, ਕੇਸਾਂ ਦੀ ਬੇਅਦਬੀ ਕਰਨੀ, ਇਹ ਬਹੁਤ ਮਾੜੀ ਘਟਨਾ, ਬਹੁਤ ਬੁਰੀ ਘਟਨਾ ਹੈ, ਜਿਹੜੀ ਕਿ ਇਹ ਇਸ ਮਸਲੇ ਨੂੰ ਕਿਸੇ ਹੋਰ ਪਾਸੇ ਵੱਲ ਧਕੇਲ ਸਕਦੀ ਹੈ, ਧੱਕ ਸਕਦੀ ਹੈ। ਕਿਉਂਕਿ ਰਾਜਨੀਤਿਕ ਜਿਹੜੇ ਲੋਕ ਹੁੰਦੇ ਆ ਉਹ ਗੱਲ ਨੂੰ ਤੂਲ ਦੇ ਕੇ ਪਹਿਲਾਂ ਗੱਲ ਨੂੰ ਵੱਡਿਆਂ ਕਰਦੇ ਆ, ਫਿਰ ਉਸ ਗੱਲ ਨੂੰ ਆਪ ਹੀ ਟਿਕਾਉਣ ਵਾਸਤੇ ਰਾਜ਼ੀ ਹੁੰਦੇ ਆ, ਆਪ ਹੀ ਟਿਕਾਉਣਾ ਚਾਹੁੰਦੇ ਹੁੰਦੇ ਆ ਉਸ ਮਸਲੇ ਨੂੰ। ਇਸ ਕਰਕੇ ਰਾਜਨੀਤਿਕ ਲੋਕ ਇਸ ਗੱਲ ਨੂੰ ਬਹੁਤ ਵੱਡਿਆਂ ਕਰ ਸਕਦੇ ਆ। ਲੋਕ ਅਤੇ ਸੰਗਤ, ਹਰਿਆਣੇ ਦੇ ਲੋਕ, ਪੰਜਾਬ ਦੇ ਲੋਕ ਜਿਹੜੇ ਆ, ਜ਼ਰੂਰ ਇਸ ਗੱਲ ਦੇ ਉੱਪਰ ਬਹੁਤ ਚੰਗੀ ਤਰ੍ਹਾਂ ਨਿਗਾਹ ਰੱਖਣ। ਇਹਨੂੰ ਇਦਾਂ ਹਿੰਦੂ ਸਿੱਖ ਦੀ ਲੜਾਈ ਨਾ ਬਣਾਇਆ ਜਾਵੇ। ਇਸ ਮਸਲੇ ਨੂੰ ਹਿੰਦੂਆਂ ਤੇ ਸਿੱਖਾਂ ਦਾ ਮਸਲਾ ਨਾ ਬਣ ਦਿੱਤਾ ਜਾਵੇ, ਪਰ ਬਣਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਬਹੁਤ ਵੱਡੇ ਪੱਧਰ ਦੇ ਉੱਪਰ ਕੀਤੀਆਂ ਜਾਣਗੀਆਂ। ਇਹ ਸਟਾਰਟਿੰਗ ਹੈ ਵੀਰ ਸੁਖਵਿੰਦਰ ਸਿੰਘ ਦੇ ਉੱਪਰ ਜੋ ਹਮਲਾ ਹੋਇਆ।
ਇਸ ਕਰਕੇ ਹਰਿਆਣਾ ਸਰਕਾਰ ਨੂੰ ਚਾਹੀਦਾ ਹੈ, ਕਿਉਂਕਿ ਹਰਿਆਣੇ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਬੀਜੇਪੀ ਦੀ ਹੈ। ਕੰਗਨਾ ਰਣੌਤ ਬੀਜੇਪੀ ਦੀ ਸੀਟ ਤੋਂ ਐਮਪੀ ਬਣੀ ਹੈ, ਉਹਨਾਂ ਦੇ ਕੰਨ ਦੇ ਉੱਪਰ ਥੱਪੜ ਵੱਜਿਆ ਸਿੱਖ ਭੈਣ ਦੇ ਵੱਲੋਂ, ਤਾਂ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਬੁਰਾ ਰੰਗ ਤੇ ਇਹਨਾਂ ਨੂੰ ਦਿੱਤਾ ਜਾ ਸਕਦਾ ਹੈ। ਹਰਿਆਣਾ ਸਰਕਾਰ ਬੀਜੇਪੀ ਦੀ ਸਰਕਾਰ ਹੈ, ਪਰ ਅਸੀਂ ਇਹ ਚਾਹੁੰਦੇ ਹਾਂ, ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿੰਨਾ ਕੁ ਮਸਲਾ ਓਨਾ ਕੁ ਰੱਖ ਲਿਆ ਜਾਵੇ। ਜੇ ਉਹ ਕੰਗਨਾ ਰਣੌਤ ਜ਼ਹਿਰ ਉਗਲਦੀ ਹੈ, ਕੰਗਨਾ ਰਣੌਤ ਜ਼ਹਿਰ ਰਹਿ ਉਗਲਦੀ ਹੈ, ਤਾਂ ਉਹਨੇ ਕੰਨ ਤੇ ਥੱਪੜ ਖਾਣੇ ਹੀ ਖਾਣੇ ਹੈ। ਕੰਗਨਾ ਰਣੌਤ ਜਿਵੇਂ ਆਮ ਲੋਕ, ਆਮ ਮਨੁੱਖ, ਆਮ ਸਿਆਸਤਦਾਨ ਲੋਕ ਪੰਜਾਬ ਵਿੱਚ, ਭਾਰਤ ਵਿੱਚ ਰਹਿੰਦੇ ਹੈ, ਉਸ ਤਰੀਕੇ ਦੇ ਨਾਲ ਰਵੇ। ਪਰ ਜੇ ਹੁਣ ਉਹ ਟਾਰਗੇਟ ਕਰਦੀ ਹੈ ਬਿਨਾਂ ਗੱਲ ਤੋਂ, ਬਿਨਾਂ ਕਿਸੇ ਵਜ੍ਹਾ ਤੋਂ, ਹੁਣ ਕੰਨ ਦੇ ਉੱਪਰ ਥੱਪੜ ਵੱਜਿਆ, ਗਲਤ ਉਹਨੇ ਸ਼ਬਦ ਵਰਤਿਆ, ਮੂਹਰੋਂ ਅਗਲੀ ਨੇ ਕੰਨ ਤੇ ਥੱਪੜ ਛੱਡਤਾ। ਥੱਪੜ ਮਾਰਨ ਤੋਂ ਬਾਅਦ ਵੀ ਉਹ ਸ਼ਬਦ ਆਪਣੀ ਜ਼ੁਬਾਨ ਤੋਂ ਵਰਤਦੀ ਹੈ ਕਿ ਖਾਲਿਸਤਾਨੀ, ਖਾਲਿਸਤਾਨ ਨੂੰ ਪੰਜਾਬ ਵਿੱਚ ਬੜਾਵਾ ਦਿੱਤਾ ਜਾ ਰਿਹਾ, ਖਾਲਿਸਤਾਨ ਪੰਜਾਬ ਦੇ ਵਿੱਚ ਪੈਦਾ ਹੋ ਰਿਹਾ। ਸਮਝ ਨਹੀਂ ਆ ਰਹੀ, ਇੱਕ ਥੱਪੜ ਵੱਜਣ ਦੇ ਨਾਲ ਵੀ ਖਾਲਿਸਤਾਨ ਪੈਦਾ ਹੋ ਗਿਆ, ਖਾਲਿਸਤਾਨੀ ਹੋ ਗਏ। ਇਸ ਲਈ ਇਹ ਚੀਜ਼ ਜਿਹੜੀ ਹੈ ਜਿਵੇਂ ਦੀ ਹੈਗੀ ਉਵੇਂ ਦੀ ਰਹਿਣ ਦਿੱਤਾ ਜਾਵੇ। ਬਹੁਤ ਸਾਰੇ ਲੋਕ ਜਿਹੜੇ ਆ ਉਹ ਵੀ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਬਾਤ ਤੋਂ ਗੱਲ ਨੂੰ ਤੂਲ ਦੇ ਰਹੇ ਆ। ਭੈਣ ਕੁਲਵਿੰਦਰ ਕੌਰ ਨੇ ਇਹ ਸਭ ਕੁਝ ਕੀਤਾ ਹੈ। ਭੈਣ ਕੁਲਵਿੰਦਰ ਕੌਰ ਬਹੁਤ ਚੰਗੀ ਤਰ੍ਹਾਂ ਜਾਣਦੀ ਹੈ ਉਸ ਅੰਜਾਮ ਨੂੰ, ਉਸ ਹਸ਼ਰ ਨੂੰ। ਕਰਨ ਤੋਂ ਪਹਿਲਾਂ ਇਹ ਚੀਜ਼ ਦਾ ਪਤਾ ਹੀ ਸੀ ਕਿ ਇੱਦਾਂ ਹੋ ਸਕਦਾ। ਬਸ ਉਹ ਬਿਨਾਂ ਵਜ੍ਹਾ ਕੋਈ ਕੀ ਕਮੈਂਟ ਕਰ ਰਿਹਾ, ਕੋਈ ਕੀ ਕਮੈਂਟ ਕਰ ਰਿਹਾ, ਆਪਣੀ ਮਰਜ਼ੀ ਦੇ ਨਾਲ ਕਿ ਹੁਣ ਪਤਾ ਲੱਗੂਗਾ ਤੁਸੀਂ ਸ਼ੇਰ ਨਹੀਂ ਕਹਿ ਕੇ ਤੂਲ ਦੇ ਰਹੇ ਹੋ, ਹੁਣ ਉਹਦੀ ਨੌਕਰੀ ਖਤਰੇ 'ਚ ਆ, ਉਹ ਖਤਰੇ 'ਚ ਆ। ਨੌਕਰੀਆਂ ਉਹਦੇ ਪੈਰਾਂ 'ਚ ਰੁਲਦੀਆਂ ਫਿਰਦੀਆਂ ਹੁਣ। ਬਾਕੀ ਦੂਸਰੀ ਜਿਹੜੀ ਗੱਲ ਹੈ, ਅਣਖ ਤੇ ਜਿਹੜੀ ਗੈਰਤ ਦਾ ਵੀ ਹੁੰਦਾ, ਕਣ ਹੁੰਦਾ, ਉਹ ਕਿਸੇ ਸਵਾਰਥ ਵੱਲ ਨਿਗਾਹ ਰੱਖ ਕੇ ਨਹੀਂ ਕਦੇ ਵੀ ਇਦਾਂ ਦੇ ਕੰਮ ਹੁੰਦੇ ਹੁੰਦੇ ਕਿ ਮੇਰੇ ਪਰਿਵਾਰ ਵੱਲ ਕੌਣ ਵੇਖੂਗਾ। ਜਿਹੜਾ ਇਹ ਚੀਜ਼ ਨੂੰ ਸੋਚ ਗਿਆ ਕਿ ਮੇਰੇ ਪਰਿਵਾਰ ਵੱਲ ਕੌਣ ਵੇਖੂਗਾ, ਮੇਰੇ ਪਰਿਵਾਰ ਦਾ ਕੀ ਬਣੂ, ਮੇਰਾ ਕੀ ਬਣੂ, ਮੇਰੀ ਜੌਬ ਦਾ ਕੀ ਬਣੂਗਾ, ਫਿਰ ਇਹ ਚੀਜ਼ਾਂ ਮੁਨਾਸਬ ਨਹੀਂ ਹੁੰਦੀਆਂ। ਫਿਰ ਤਾਂ ਉਹ ਜ਼ਲਾਲਤ ਵਾਲੀ ਜ਼ਿੰਦਗੀ ਆ, ਉਹ ਉਹਨੇ ਜੀਵੀ ਜਾਣੀ ਹੈ। ਅਣਖ ਤੇ ਜਿਹੜੀ ਗੈਰਤ ਹੁੰਦੀ ਆ ਉਹ ਇਹਨਾਂ ਚੀਜ਼ਾਂ ਨੂੰ ਨਹੀਂ ਵੇਖਦੀ। ਉਹ ਭਾਈ ਸਤਵੰਤ ਸਿੰਘ ਜੀ, ਭਾਈ ਬੇਅੰਤ ਸਿੰਘ ਜੀ, ਉਹ ਵੀ ਸਰਕਾਰੀ ਮੁਲਾਜ਼ਮ ਸਨ, ਪ੍ਰਧਾਨ ਮੰਤਰੀ ਦੇ ਬਾਡੀਗਾਰਡ ਸਨ। ਇਹ ਸਾਰੀਆਂ ਚੀਜ਼ਾਂ ਉਹ ਪਹਿਲਾਂ ਸੋਚਦੇ ਤਾਂ ਕਦੇ ਵੀ ਇੱਦਾਂ ਦਾ ਨਹੀਂ ਸੀ ਕੀਤਾ ਜਾ ਸਕਦਾ ਹੁੰਦਾ।
ਕਦੇ ਕੀਤਾ ਜਾ ਹੀ ਨਹੀਂ ਸਕਣਾ ਸੀ ਇੱਦਾਂ। ਇਸ ਲਈ ਇਹ ਚੀਜ਼ਾਂ ਜਿਹੜੀਆਂ ਨੇ, ਅਣਖ ਗੈਰਤ ਜਿਹੜੀ ਆ, ਉਹ ਇਹ ਸਾਰੇ ਕਾਸੇ ਤੋਂ ਉੱਪਰ ਉੱਠ ਕੇ ਕੀਤੀ ਹੁੰਦੀ ਹੈ। ਬੇਗੈਰਤੇ ਲੋਕ ਆਪਣੀਆਂ ਧੀਆਂ ਭੈਣਾਂ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਘਰੋਂ ਚੁੱਕਦੀਆਂ ਵੇਖਦੇ ਆ, ਜੁਰਮਾਨਾ ਚੁੱਕ ਕੇ ਲੈ ਕੇ ਜਾ ਰਹੇ ਆ। ਬੇਗੈਰਤਾ ਬੰਦਾ ਇਵੇਂ ਜੀ ਕਰਦਾ, ਘਰੋਂ ਬਹੂ ਬੇਟੀ ਨੂੰ ਜੁਰਮਾਨੇ ਨੇ ਚੁੱਕ ਲਿਆ, ਘਰੇ ਮਰਦ ਹੈ ਤੇ ਖਲੋਤੇ ਵੇਖ ਰਹੇ ਆ ਕਿ ਜੇਕਰ ਅਸੀਂ ਮੁਕਾਬਲਾ ਕੀਤਾ, ਜੇਕਰ ਅਸੀਂ ਸਾਹਮਣਾ ਕਰਾਂਗੇ ਤਾਂ ਸਾਨੂੰ ਮਾਰਿਆ ਜਾਊ, ਸਾਨੂੰ ਕੁੱਟਿਆ ਜਾਊ, ਸਾਡੀ ਜਾਨ ਤੇ ਬਣੂ। ਉਹ ਚੁੱਕਣ ਵਾਸਤੇ ਆਏ ਆ, ਹੁਣ ਕੱਲੀ ਬਹੂ ਨੂੰ, ਕੱਲੀ ਬੇਟੀ ਨੂੰ ਉਠਾ ਕੇ ਲੈ ਕੇ ਜਾ ਰਹੇ ਆ, ਸਾਰਾ ਪਰਿਵਾਰ ਠੀਕ ਆ। ਇਸੀ ਬੇਗੈਰਤੇ ਲੋਕ, ਇਸੀ ਬੇਗੈਰਤੇ ਲੋਕਾਂ ਦੀਆਂ ਗੱਲਾਂ, ਇਸੀ ਜ਼ਲਾਲਤ ਵਾਲੀ ਜ਼ਿੰਦਗੀ ਨੂੰ ਜਿਉਣ ਵਾਲੇ ਲੋਕਾਂ ਦੀਆਂ ਗੱਲਾਂ ਜਿਹੜੀਆਂ ਇਤਿਹਾਸ ਵਿੱਚ ਦਰਜ ਹੈ। ਇਸ ਤੋਂ ਵੀ ਵੱਧ ਬੇਗੈਰਤੇ ਅਤੇ ਜਲਾਲਤ ਨਾਲ ਭਰੀ ਜ਼ਿੰਦਗੀ ਨੂੰ ਜਿਉਣ ਵਾਲੇ ਲੋਕ ਆਪਣੀ ਜ਼ਲਾਲਤ ਦਾ, ਆਪਣੀ ਬੇਗੈਰਤੀ ਦਾ, ਆਪਣੇ ਬੁਜ਼ਦਲਪਣ ਦਾ ਉਹ ਸਬੂਤ ਦਿੰਦੇ ਹੁੰਦੇ ਸਨ, ਪੱਕਾ ਸਬੂਤ ਦੇ ਦਿੰਦੇ ਸੀ। ਕਿਵੇਂ? ਜਦੋਂ ਗੁਰੂ ਕੇ ਸਿੱਖਾਂ ਨੇ ਉਹਨਾਂ ਘਰੋਂ ਉਠਾਈਆਂ ਗਈਆਂ ਬਹੂ ਬੇਟੀਆਂ ਨੂੰ ਛੁਡਾ ਕੇ ਲਿਆਉਣਾ, ਤਾਂ ਇਹ ਬੇਗੈਰਤੇ ਲੋਕ ਪਤਾ ਕੀ ਕਹਿੰਦੇ ਹੁੰਦੇ ਸੀ? ਇਹ ਬੇਗੈਰਤੇ ਲੋਕ ਐਂ ਕਹਿੰਦੇ ਹੁੰਦੇ ਸੀ ਕਿ ਤੂੰ ਘਰੇ ਕਿਵੇਂ ਆ ਗਈ, ਤੂੰ ਘਰੇ ਕਾਹਤੋਂ ਆ ਗਈ, ਤੈਨੂੰ ਕੌਣ ਛੁਡਾ ਲਿਆ, ਤੂੰ ਕਿਉਂ ਇੱਥੇ ਵਾਪਸ ਆ ਗਈ, ਜੇ ਤੈਨੂੰ ਕਿਸੇ ਨੇ ਛੁਡਾਇਆ ਤੂੰ ਇੱਥੇ ਕਾਹਤੋਂ ਆ ਗਈ, ਤੇਰੇ ਮਗਰ ਜੁਰਮਾਨਾ ਫੇਰ ਆਊਗਾ, ਸਾਨੂੰ ਵੀ ਮਾਰ ਦਊਗਾ, ਸਾਨੂੰ ਵੀ ਮਾਰ ਦਊ। ਇਹ ਗੱਲਾਂ ਜਦੋਂ ਸਿੰਘ ਛੁਡਵਾ ਕੇ ਲਿਆਉਂਦੇ ਸੀ ਬਹੂ ਬੇਟੀਆਂ ਨੂੰ, ਜਿਨ੍ਹਾਂ ਨੂੰ ਛੁਡਵਾ ਕੇ ਲਿਆਉਂਦੇ ਸੀ ਬਹੂ ਬੇਟੀਆਂ ਨੂੰ, ਉਹਨੂੰ ਘਰਾਂ ਜਾ ਕੇ ਸੁਣਨੀਆਂ ਪੈਂਦੀਆਂ ਸੀ, ਉਹਨਾਂ ਨੂੰ ਸੁਣਨਾ ਪੈਂਦਾ ਸੀ ਬੇਗੈਰਤੇ ਲੋਕਾਂ ਦੇ ਪਾਸੋਂ। ਇਸ ਲਈ ਬੇਗੈਰਤੇ ਲੋਕ ਇਦਾਂ ਦੇ ਹੁੰਦੇ ਆ, ਉਹ ਤਾਂ ਬਹੂ ਬੇਟੀਆਂ ਅੱਖਾਂ ਸਾਹਮਣੇ ਕੋਈ ਉਠਾ ਕੇ ਲੈ ਗਿਆ, ਚੁੱਪ ਹੀ ਕਰ ਜਾਂਦੇ ਆ ਬਸ, ਵੀ ਹੁਣ ਜਾਨ ਤੇ ਆਊਗੀ। ਪਰ ਗੈਰਤਮੰਦ ਲੋਕਾਂ ਦੇ ਹਿੱਸੇ ਵਿੱਚ ਚੀਜ਼ਾਂ ਨਹੀਂ ਆਈਆਂ। ਆਪਣਾ ਫਿਕਰ ਕਰਨ ਵਾਲੇ, ਆਪਣੇ ਪਰਿਵਾਰ ਦਾ ਫਿਕਰ ਕਰਨ ਵਾਲੇ, ਆਪਣੀ ਜੌਬ ਦਾ ਫਿਕਰ ਕਰਨ ਵਾਲੇ, ਆਪਣੀ ਜ਼ਿੰਦਗੀ ਦਾ ਫਿਕਰ ਕਰਨ ਵਾਲੇ ਕਦੇ ਵੀ ਦੁਨੀਆ ਦੇ ਵਿੱਚ ਇਹੋ ਜਿਹਾ ਕਾਰਨਾਮਾ ਨਹੀਂ ਕਰ ਸਕਦੇ ਹੁੰਦੇ ਜਿਹਦੇ ਨਾਲ ਉਹ ਮਰਨ ਤੋਂ ਬਾਅਦ ਜਿਉਂਦੇ ਰਹਿ ਸਕਣ, ਜਿਹਦੇ ਨਾਲ ਉਹ ਮਰਨ ਤੋਂ ਬਾਅਦ ਜਿਉਂਦੇ ਰਹਿ ਸਕ ਰੱਖ ਸਕਣ। ਉਹ ਕਦੇ ਵੀ ਇੱਦਾਂ ਦਾ ਕੋਈ ਵੀ ਕਾਰਨਾਮਾ ਨਹੀਂ ਕਰ ਸਕਦੇ ਹੁੰਦੇ। ਇਹ ਚੀਜ਼ਾਂ ਜਿਹੜੀਆਂ ਨੇ ਜਜ਼ਬਾਤੀ ਹੋ ਕੇ ਨਹੀਂ ਹੁੰਦੀਆਂ। ਜਜ਼ਬਾਤੀ ਹੋ ਕੇ ਜਾਂ ਜਜ਼ਬਾਤ ਤਾਂ ਇੱਕ ਦੋ ਮਿੰਟ ਦੀ ਖੇਡ ਹੁੰਦੀ ਆ, ਇੱਕ ਦੋ ਮਿੰਟ ਦੀ ਬਸ, ਕੁਝ ਸਕਿੰਟਾਂ ਦੀ ਚੀਜ਼ ਹੁੰਦੀ ਹੈ ਜਜ਼ਬਾਤ। ਉਸ ਤੋਂ ਬਾਅਦ ਨਾਲ ਦੀ ਨਾਲ ਮਨੁੱਖ ਸ਼ਾਂਤ ਹੋ ਜਾਂਦਾ, ਠਰ ਜਾਂਦਾ ਕਿ ਨਹੀਂ ਮੈਂ ਗਲਤ ਕਰਨ ਲੱਗਾ ਸੀਗਾ। ਪਰ ਇਹ ਜਜ਼ਬਾਤੀ ਨਹੀਂ ਹੈ, ਇਹ ਚੀਜ਼ਾਂ ਜਜ਼ਬਾਤੀ ਨਹੀਂ ਹੈ। ਜੋ ਭੈਣ ਕੁਲਵਿੰਦਰ ਕੌਰ ਨੇ ਕੀਤਾ ਇਹ ਜਜ਼ਬਾਤੀ ਚੀਜ਼ਾਂ ਨਹੀਂ ਹੈ। ਇਹ ਇਹ ਇੱਕ ਪੰਜਾਬ ਦੀ ਗੈਰਤਮੰਦ ਬਲੱਡ ਦੀ ਨਿਸ਼ਾਨੀ ਹੈ, ਜਿਉਂਦੀ ਜ਼ਮੀਰ ਦੀ ਨਿਸ਼ਾਨੀ ਹੈ। ਜਿਉਂਦੇ ਅਸੀਂ ਜਿਉਂਦੇ ਹਾਂ, ਇਹ ਸਬੂਤ ਹੈ। ਇਹ ਚੀਜ਼ਾਂ ਦੱਸ ਰਹੀਆਂ ਨੇ ਕਿ ਅਸੀਂ ਜਿਉਂਦੇ ਹਾਂ। ਅਸੀਂ ਲੋਕ ਐਮਪੀਆਂ ਦੇ ਖੁਰੜਿਆਂ 'ਚ ਡਿੱਗਦੇ ਫਿਰਦੇ ਹੁੰਦੇ ਆ, ਮੰਤਰੀਆਂ ਦੇ ਪੈਰਾਂ 'ਚ ਖੁਰੜਿਆਂ 'ਚ ਡਿੱਗਦੇ ਫਿਰਦੇ ਹੁੰਦੇ ਆ, ਉਹਨਾਂ ਦੀ ਸ਼ਾਬਾਸ਼ੀ ਭਾਲਦੇ ਹੁੰਦੇ ਆ। ਪਰ ਇਹ ਸਭ ਕੁਝ ਜੋ ਹੋਇਆ ਇਹ ਬਹੁਤ ਉੱਪਰ ਉੱਠ ਕੇ ਹੋਇਆ। ਪਰ ਮੈਂ ਹੁਣ ਜਿਹੜੀ ਅੱਜ ਖਾਸ ਤੌਰ ਤੇ ਬੇਨਤੀ ਪੰਜਾਬ ਦੇ ਲੋਕਾਂ ਨੂੰ ਕਰਨ ਵਾਸਤੇ ਹਾਜ਼ਰ ਹੋਏ ਹਾਂ, ਹਰਿਆਣੇ ਦੇ ਵੀਰਾਂ ਨੂੰ ਬੇਨਤੀ ਕਰਨ ਵਾਸਤੇ ਹਾਜ਼ਰ ਹੋਏ ਹਾਂ, ਇਨਸਾਫ ਪਸੰਦ ਲੋਕਾਂ ਦੇ ਨਾਲ ਇਹ ਗੱਲਬਾਤ ਸਾਂਝੀ ਕਰਨ ਵਾਸਤੇ ਮੈਂ ਅੱਜ ਆਪ ਜੀ ਦੇ ਨਾਲ ਲਾਈਵ ਹੋਇਆ ਕਿ ਇਹ ਚੀਜ਼ਾਂ ਜਿਵੇਂ ਦੀਆਂ ਹੈ ਉਵੇਂ ਦੀਆਂ ਰਹਿਣ ਦਿਓ। ਇਹਨਾਂ ਚੀਜ਼ਾਂ ਨੂੰ ਜਿਹੜੀਆਂ ਜਿਹੜੀ ਹੈ ਗਲਤ ਰੰਗਤ ਨਾ ਦਿੱਤੀ ਜਾਵੇ। ਦੇਣ ਦੇ ਯਤਨ ਤਾਂ ਕੀਤੇ ਜਾ ਰਹੇ ਆ। ਭਾਈ ਸੁਖਵਿੰਦਰ ਸਿੰਘ ਦੀ ਘਟਨਾ ਗਲਤ ਰੰਗਤ ਹੀ ਹੈ, ਹੋਰ ਇਸ ਤੋਂ ਵੱਧ ਕੋਈ ਨਹੀਂ ਹੈ। ਪਰ ਇਹ ਬੇਗੈਰਤਿਆਂ ਵਾਲੇ ਕੰਮ, ਇਹ ਬੇਗੈਰਤਿਆਂ ਵਾਲੇ ਕੰਮ ਸਿੱਖ ਨਹੀਂ ਕਰਦਾਗਾ। ਸੁਖਵਿੰਦਰ ਸਿੰਘ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਆ, ਆਮ ਆਮ ਮਨੁੱਖ ਸੀ ਉਹ, ਕੰਮ ਤੋਂ ਆਪਣੇ ਘਰ ਨੂੰ ਆ ਰਿਹਾ ਸੀ ਤਾਂ ਉਹਦੀ ਦਸਤਾਰ ਵੇਖ ਕੇ, ਦਾੜਾ ਵੇਖ ਕੇ ਉੱਤੇ ਹਮਲਾ ਕੀਤਾ ਗਿਆ। ਇਹ ਬੇਗੈਰਤੇ ਬੰਦੇ ਦੀਆਂ ਨਿਸ਼ਾਨੀਆਂ। ਇਹ ਸਿੱਖ ਦੇ ਹਿੱਸੇ ਕਦੇ ਵੀ ਨਹੀਂ ਆਇਆ, ਇਹ ਸਿੱਖ ਦੇ ਹਿੱਸੇ ਨਹੀਂ ਆਇਆ, ਇਹ ਇਹ ਸਿੱਖ ਦੇ ਹਿੱਸੇ ਨਹੀਂ ਆਈਆਂ ਆਈਆਂ ਇਹ ਚੀਜ਼ਾਂ। ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ। ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ। ਕਿਤੇ ਦੂਰ ਕਿਸੇ ਹੋਰ ਸਟੇਟ ਵਿੱਚ ਦੋ ਚਾਰ ਸੌ ਕਿਲੋਮੀਟਰ ਦੂਰ ਵਜ਼ੀਰ ਖਾਨ ਦੀ ਕੌਮ ਦੇ ਵਸਿੰਦੇ ਦੇ ਨਾਲ ਨਹੀਂ ਇਦਾਂ ਕੀਤਾ ਗਿਆ, ਨਹੀਂ ਉਹਨਾਂ ਦੀ ਕੌਮ ਦੇ ਬੱਚਿਆਂ ਨੂੰ ਫੜ ਕੇ ਮਾਰਿਆ ਗਿਆ ਕਿ ਵਜ਼ੀਰ ਖਾਨ ਨੇ ਸਾਡੀ ਕੌਮ ਦੇ ਬੱਚਿਆਂ ਨੂੰ ਮਾਰਿਆ ਸੀ, ਉਹਦੀ ਕੌਮ ਦੇ ਬੱਚਿਆਂ ਨੂੰ ਮਾਰ ਰਹੇ ਆ। ਇਹ ਤੇ ਸਿੱਖ ਜਿਹੜਾ ਨਾ, ਸਿੱਖ ਜਿਹਦੇ ਨਾਲ ਟੱਕਰ ਹੈ, ਜਿਹਨੇ ਗਲਤ ਕੀਤਾ ਉਹਨੂੰ ਨੇੜੇ ਹੋ ਕੇ ਮਿਲਦਾ, ਉਹਨੂੰ ਮਿਲਣਾ ਜਾਣਦਾ, ਉਹਦੇ ਬੱਚਿਆਂ ਨਾਲ, ਉਹਦੇ ਪਰਿਵਾਰ ਨਾਲ, ਹੋਰ ਕਿਸੇ ਨਾਲ ਇਦਾਂ ਇਦਾਂ ਸਿੱਖ ਨਹੀਂ ਕਰਦਾਗਾ। ਬਾਬਾ ਬੰਦਾ ਸਿੰਘ ਜੀ ਬਹਾਦਰ, ਉਹਨਾਂ ਨੂੰ ਜਦੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਹੱਥ ਵਿੱਚ ਖੰਜਰ ਫੜਾਇਆ ਜਾਂਦਾ, ਸਜ਼ਾ ਬਹੁਤ ਦਿੱਤੀ ਜਾਂਦੀ, ਤਸ਼ੱਦਦ ਬੜਾ ਕੀਤਾ ਜਾਂਦਾ ਬਾਬਾ ਬੰਦਾ ਸਿੰਘ ਬਹਾਦਰ ਦੇ ਉੱਪਰ। ਤਸ਼ੱਦਦ ਕਰਨ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਉਹਨਾਂ ਦੇ ਹੱਥ ਵਿੱਚ ਖੰਜਰ ਫੜਾਇਆ ਜਾਂਦਾ ਹੈ। ਖੰਜਰ ਫੜਾ ਕੇ ਉਹਨਾਂ ਦੇ ਚਾਰ ਸਾਲ ਦੇ ਬੱਚੇ ਨੂੰ ਉਹਨਾਂ ਦੇ ਮੂਹਰੇ ਕੀਤਾ ਜਾਂਦਾ ਹੈ।
ਆਂਦੇ ਇਸ ਬੱਚੇ ਦੇ ਕਲੇਜੇ ਵਿੱਚ ਖੰਜਰ ਠੋਕ, ਇਸ ਬੱਚੇ ਦੇ ਕਲੇਜੇ ਵਿੱਚ ਖੰਜਰ ਠੋਕ, ਦਿਲ ਚੀਰ ਇਸ ਬੱਚੇ ਦਾ, ਇਹਦਾ ਦਿਲ ਚੀਰ ਦੇ ਇਹਦਾ। ਬਾਬਾ ਬੰਦਾ ਸਿੰਘ ਬਹਾਦਰ ਨੂੰ ਉਹਨਾਂ ਦੇ ਹੀ ਸੁਪੁੱਤਰ ਦਾ ਕਲੇਜਾ ਚੀਰਨ ਵਾਸਤੇ ਕਿਹਾ ਜਾਂਦਾ। ਬਾਬਾ ਬੰਦਾ ਸਿੰਘ ਬਹਾਦਰ ਦਾ ਜਵਾਬ ਪਤਾ ਕੀ ਸੀ? ਬਾਬਾ ਬੰਦਾ ਸਿੰਘ ਜੀ ਬਹਾਦਰ ਕਹਿਣ ਲੱਗੇ, ਇਹ ਮੇਰੇ ਸਾਹਮਣੇ ਖਲੋਤਾ ਹੋਇਆ ਚਾਰ ਸਾਲ ਦਾ ਬੱਚਾ ਮੇਰਾ ਬੇਟਾ ਹੈ, ਇਹ ਮੇਰਾ ਬੇਟਾ ਹੈ। ਇੱਥੇ ਫਰੁਖਸ਼ੀਅਰ ਜੇ ਤੇਰਾ ਬੱਚਾ ਵੀ ਹੁੰਦਾ, ਤੇਰਾ ਬਾਲਕ ਹੁੰਦਾ, ਮੇਰੇ ਤੇ ਮੇਰੇ ਤੋਂ ਉਹਦੇ ਤੇ ਵੀ ਇਦਾਂ ਖੰਜਰ ਨਹੀਂ ਸੀ ਚੱਲਣਾ। ਮੇਰੇ ਕੋਲੋਂ ਜੇ ਤੇਰਾ ਬੇਟਾ ਹੁੰਦਾ, ਉਹਦੇ ਉੱਪਰ ਵੀ ਖੰਜਰ ਨਹੀਂ ਸੀ ਚੱਲਣਾ। ਕਿਉਂ? ਕਿਉਂਕਿ ਸਿੱਖ ਜਿਹੜਾ ਮਜ਼ਲੂਮ ਦੇ ਉੱਪਰ ਹਮਲਾ ਨਹੀਂ ਕਰਦਾ, ਬੱਚੇ ਤੇ, ਇਸਤਰੀ ਤੇ, ਬਜ਼ੁਰਗ ਤੇ, ਬੇਕਸੂਰ ਤੇ ਸਿੱਖ ਵਾਰ ਨਹੀਂ ਕਰਦਾ। ਇਹ ਤਾਂ ਸਿੱਖਾਂ ਦਾ ਇਤਿਹਾਸ ਆ ਪਿਆਰਿਓ, ਇਹ ਸਿੱਖਾਂ ਦੀ ਹਿਸਟਰੀ ਹੈ, ਸਿੱਖਾਂ ਦਾ ਇਤਿਹਾਸ ਹੈ। ਸਿੱਖ ਨਹੀਂ ਕਿਸੇ ਕਿਸੇ ਬੇਦੋਸ਼ੀ ਦੇ ਉੱਪਰ ਹਮਲਾ ਕਰਦਾ। ਪਰ ਇਹ ਜੋ ਲੋਕ ਕਰ ਰਹੇ ਨੇ, ਇਹਨਾਂ ਦੇ ਹਿੱਸੇ ਹੀ ਇਦਾਂ ਦੀਆਂ ਚੀਜ਼ਾਂ ਆਈਆਂ ਨੇ। ਇਹ ਜੋ ਲੋਕ ਕਰ ਰਹੇ ਨਾ, ਇਹਨਾਂ ਦੇ ਹਿੱਸੇ ਤਾਂ ਇਹ ਆਈਆਂ ਚੀਜ਼ਾਂ ਇਦਾਂ ਦੀਆਂ ਨੇ। ਇਹਨਾਂ ਨੇ ਤਾਂ ਹਮਲੇ ਕਰਨੇ, ਮਾਰਨਾ ਕੁੱਟਣਾ ਸਿੱਖਿਆ ਹੀ ਬੇਦੋਸ਼ਿਆਂ ਨੂੰ ਹੈ। ਸਰਕਾਰ ਬਣ ਗਈ ਹੈ ਉੱਪਰ ਸੈਂਟਰ ਦੇ ਵਿੱਚ, ਇਸ ਗੱਲ ਦਾ ਗੁਮਾਨ ਹੈ, ਨਸ਼ਾ ਇਸ ਗੱਲ ਦਾ। ਪਰ ਨਸ਼ਾ ਥੋੜੇ ਟਾਈਮ ਦਾ ਹੁੰਦਾ, ਉਤਰ ਜਾਂਦਾ ਹੁੰਦਾ। ਸਰਕਾਰਾਂ, ਰਾਜ ਭਾਗ, ਤਖਤੋ ਤਾਜ ਹਮੇਸ਼ਾ ਨਹੀਂ ਰਹਿੰਦੇ ਹੁੰਦੇ। ਇਨਸਾਨੀਅਤ ਨੇ ਹਮੇਸ਼ਾ ਰਹਿਣਾ, ਸੱਚ ਨੇ ਹਮੇਸ਼ਾ ਰਹਿਣਾ। ਇਸ ਲਈ ਇਹਨਾਂ ਦਾ ਕਰੋ, ਇਦਾਂ ਦਾ ਕੰਮ ਕਰੋ ਜਿਹਦੇ ਨਾਲ ਤੁਹਾਨੂੰ ਸਮਾਜ ਸ਼ਾਬਾਸ਼ ਦੇਵੇ, ਜਿਹਦੇ ਨਾਲ ਤੁਹਾਡੇ ਬੱਚੇ ਪ੍ਰਾਊਡ ਕਰ ਸਕਣ, ਮਾਣ ਕਰ ਸਕਣ ਤੁਹਾਡੇ ਤੇ ਕਿ ਸਾਡੇ ਬਜ਼ੁਰਗ ਨੇ ਆ ਕੀਤਾ। ਤੁਸੀਂ ਅੱਜ ਜੋ ਕਰ ਰਹੇ ਹੋ, ਵੀਰ ਸੁਖਵਿੰਦਰ ਸਿੰਘ ਨਾਲ ਜੋ ਕੀਤਾ ਗਿਆ, ਇਹ ਜਿਨ੍ਹਾਂ ਨੇ ਵੀ ਕੀਤਾ ਹੈ, ਜਿਨ੍ਹਾਂ ਦੇ ਬੱਚਿਆਂ ਨੇ ਕੀਤਾ, ਜਿਨ੍ਹਾਂ ਲੋਕਾਂ ਨੇ ਕੀਤਾ ਹੈ, ਉਹਨਾਂ ਦੇ ਪਰਿਵਾਰ ਉਹਨਾਂ ਦੇ ਪਰਿਵਾਰ ਉਹਨਾਂ ਦੇ ਬੱਚੇ ਉਹਨਾਂ ਨੂੰ ਸ਼ਾਬਾਸ਼ੀ ਦੇਣਗੇ ਕਿ ਤੁਸੀਂ ਬਹੁਤ ਚੰਗਾ ਕੀਤਾ। ਚਲੋ ਜੋ ਹੁਣ ਜਿਹੜੇ ਪਰਿਵਾਰ 'ਚ ਰਹਿ ਰਹੇ, ਜਿਨ੍ਹਾਂ ਨੂੰ ਭਰਮਾ ਲੈਣਗੇ, ਕਿਸੇ ਗੱਲ ਨਾਲ ਕਰ ਲੈਣਗੇ ਕਿ ਕੋਈ ਪਰਦਾ ਪਾ ਕੇ ਗਲਤ ਰੰਗਤ ਪੇਸ਼ ਕਰ ਦੇਣਗੇ ਅਸੀਂ ਤਾਂ ਕੀਤਾ ਹੈ। ਤੇ ਸਮਾਂ ਆਉਣ ਤੇ ਜਦੋਂ ਸੱਚ ਉੱਠੇਗਾ, ਸੱਚ ਤੋਂ ਪਰਦਾ ਚੁੱਕਿਆ ਜਾਊਗਾ ਤੇ ਬੱਚੇ ਉਹਨਾਂ ਦੇ ਆਉਣ ਵਾਲੀ ਆਉਣ ਵਾਲੀਆਂ ਪੀੜ੍ਹੀਆਂ ਜਦੋਂ ਇਹਨਾਂ ਚੀਜ਼ਾਂ ਨੂੰ ਵੇਖਣਗੀਆਂ ਕਿ ਸਾਡੇ ਪਿਓ ਦਾਦੇ ਜਿਹੜੇ ਆ ਉਹ ਇਦਾਂ ਬੇਕਸੂਰ ਲੋਕਾਂ ਦੇ ਉੱਪਰ, ਰਾਹ ਜਾਂਦਿਆਂ ਦੇ ਉੱਪਰ ਪੱਥਰ ਮਾਰਦੇ ਰਹੇ ਆ, ਉਹਨਾਂ ਤੇ ਹਮਲੇ ਕਰਦੇ ਰਹੇ ਆ, ਤਾਂ ਲਾਹਨਤਾਂ ਤੋਂ ਇਲਾਵਾ ਹੋਰ ਕੁਝ ਨਹੀਂ ਮਿਲ ਸਕਦਾ। ਇਸ ਲਈ ਉਹ ਕਰੋ ਜਿਹਨੂੰ ਸਮਾਜ ਸਲਾਹਵੇ, ਉਹ ਕਰੋ ਜਿਹਨੂੰ ਸਮਾਜ ਸਤਿਕਾਰੇ, ਉਹ ਕਰੋ ਜਿਹਦੇ ਨਾਲ ਤੁਹਾਡਾ ਨਾਮਾ ਤੇ ਸਰਨਾਮਾ ਉੱਚਾ ਹੋ ਸਕੇ। ਸੋ ਇਸ ਲਈ ਅੰਤ ਵਿੱਚ ਮੈਂ ਜ਼ਰੂਰ ਪੰਜਾਬ ਸਰਕਾਰ ਅਤੇ ਹਰਿਆਣਾ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਇਸ ਮਸਲੇ ਦੇ ਉੱਪਰ ਬਹੁਤ ਬਰੀਕੀ ਦੇ ਨਾਲ, ਬਹੁਤ ਗਹਿਰਾਈ ਦੇ ਨਾਲ ਇਹਨੂੰ ਵਾਚਿਆ ਜਾਵੇ, ਵਿਚਾਰਿਆ ਜਾਵੇ, ਇੱਕ ਤਰਫਾ ਕਾਰਵਾਈਆਂ ਨਾ ਕੀਤੀਆਂ ਜਾਣ ਤੇ ਬਹੁਤ ਚੰਗਾ ਹੋਏਗਾ। ਇਹ ਲੇਲੜੀਆਂ ਨਹੀਂ ਹੈ, ਇਹ ਇਹ ਲੇਲੜੀਆਂ ਨਹੀਂ ਹੈ। ਇਹ ਤੇ ਜੋ ਸਮਾਂ ਇਸ ਤੋਂ ਆਉਣ ਵਾਲਾ ਸਮਾਂ ਜਿਹੜਾ ਇਸ ਤੋਂ ਵੱਡੀ ਕੋਈ ਗਲਤ ਰੰਗਤ ਲੈ ਸਕਦਾ, ਉਹਨੂੰ ਬਚਾਉਣ ਵਾਸਤੇ ਜਿਹੜਾ ਇਹ ਇੱਕ ਅਪੀਲ ਆ, ਇੱਕ ਬੇਨਤੀ ਹੈ। ਨਾ ਸਿੱਖ ਕਿਸੇ ਤੋਂ ਡਰਿਆ, ਨਾ ਸਿੱਖ ਡਰਦਾ ਕਿਸੇ ਤੋਂ। ਸਿੱਖ ਨਾ ਡਰਦਾ ਨਾ ਡਰਿਆ ਕਦੇ, ਕਿਉਂਕਿ ਇੱਕ ਗੁਰੂ ਕੇ ਸਿੱਖ ਨੂੰ ਇਹ ਬਹੁਤ ਚੰਗੀ ਤਰ੍ਹਾਂ ਪਤਾ ਹੁੰਦਾ ਹੈ, ਗੁਰੂ ਕੇ ਸਿੱਖ ਨੂੰ ਇਹ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਜੇ ਡਰ ਕੇ ਬੇਗੈਰਤਿਆਂ ਦੇ ਵਾਂਗ ਜ਼ਿੰਦਗੀ ਨੂੰ ਜਿਉਣਾ ਤਾਂ ਵੀ ਮੌਤ ਨੇ ਆ ਜਾਣਾ, ਜੇਕਰ ਅਣਖ ਦੇ ਗੈਰਤ ਨਾਲ ਜੀ ਲਏ ਮੌਤ ਨੇ ਤਾਂ ਵੀ ਆਉਣਾ। ਇਸ ਲਈ ਜੇ ਦੋਨਾਂ ਹਾਲਾਤਾਂ 'ਚ ਮੌਤ ਨੇ ਆਉਣਾ ਹੀ ਆਉਣਾ ਤੇ ਫਿਰ ਕਿਉਂ ਨਾ ਗੈਰਤਮੰਦ ਲੋਕਾਂ ਦੀ ਜ਼ਿੰਦਗੀ ਨੂੰ ਜੀਵਿਆ ਜਾਵੇ, ਕਿਉਂ ਨਾ ਅਣਖ ਦੇ ਨਾਲ ਜ਼ਿੰਦਗੀ ਨੂੰ ਜੀਵ ਲਿਆ ਜਾਵੇ। ਸੋ ਇਸ ਲਈ ਸਰਕਾਰਾਂ ਇਸ ਮਸਲੇ ਵੱਲ ਧਿਆਨ ਦੇਣ, ਸਰਕਾਰ ਇਸ ਗੱਲ ਦੇ ਉੱਪਰ ਗੌਰ ਕਰਨ, ਕਿਸੇ ਦਬਾਅ ਵਿੱਚ ਆ ਕੇ, ਕਿਸੇ ਪ੍ਰੈਸ਼ਰ ਦੇ ਵਿੱਚ ਆ ਕੇ ਇੱਕ ਤਰਫਾ ਫੈਸਲਾ ਨਾ ਕੀਤਾ ਜਾਵੇ, ਇੱਕ ਤਰਫਾ ਕਾਰਵਾਈਆਂ ਨਾ ਕੀਤੀਆਂ ਜਾਣ, ਇੱਦਾਂ ਦੀਆਂ ਘਟਨਾਵਾਂ ਨੂੰ ਨੱਥ ਪਾਈ ਜਾਵੇ। ਜਿਨ੍ਹਾਂ ਨੇ ਵੀਰ ਸੁਖਵਿੰਦਰ ਸਿੰਘ ਦੇ ਉੱਪਰ ਹਮਲਾ ਕੀਤਾ ਹੈ, ਕੈਂਥਲ ਹਰਿਆਣੇ ਦੇ ਵਿੱਚ ਜਿਹੜੀ ਘਟਨਾ ਹੋਈ ਹੈ ਉਹਦੇ ਉੱਪਰ ਸਰਕਾਰ ਨੱਥ ਪਾਵੇ, ਜਿਹੜੇ ਦੋਸ਼ੀ ਹੈ ਉਹਨਾਂ ਨੂੰ ਬਹੁਤ ਜਲਦੀ ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ, ਤਾਂ ਜੋ ਇੱਦਾਂ ਦੀਆਂ ਨਸਲੀ ਘਟਨਾਵਾਂ ਹੋਰ ਨਾ ਹੋਣ, ਉਹ ਅੱਗੇ ਨਾ ਵਧਣ, ਉਹਨਾਂ ਨਸਲੀ ਘਟਨਾਵਾਂ ਨੂੰ ਰੋਕਿਆ ਜਾ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।